ਤੇ ਚਲਾਈ ਮੁੰਡੇ ਤੇ ਪਾ
ਇਹ ਪਲਟ ਵੀ ਜਾਂਦੀ ਹੁੰਦੀ ਆ, ਅਸੀਂ ਨੇ ਚੱਕਣਾ ਵੀ ਨਹੀਂ ਹੈਗਾ। Very good.
ਜਾ ਸਾਹਿਬ ਨੂੰ
ਬਸ ਕਰ,
ਬਸ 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 ਪੁੱਤ, ਜੇ ਪਲਟਾ ਦੀ ਲੱਤਾਂ ਤੋਂ ਆ ਆ ਆ ਚੱਕ ਲਾ, ਭੱਜ ਕੇ ਜਾ ਕੇ ਉੱਥੇ ਜਾਊਗੀ ਨਾਲੇ। ਭੱਜ ਲੈ, ਭੱਜ ਲੈ, ਭੱਜ ਲੈ।
ਜਾ ਵਗ ਜਾ। ਜੇ ਕੋਈ ਕੰਮ ਕਰਨਾ ਤੀ ਕਰ ਲੈਂਦੀ ਇਹਦੇ ਨਾਲ।
ਹਾਏ, ਟਾਇਰ ਨਾ ਪੈਰ ਧਰਦੀ ਟਾਇਰ ਤੇ।
ਟਾਇਰ ਨਾ ਪੈਰ ਧਰਦੀ ਕਹਿੰਦੀ।
ਤੇ ਤੇਰਾ ਪੈਰ ਤੇ ਚੜ
ਕਹਿੰਦੀ ਟਾਇਰ ਤੇ ਪੈਰ ਨਾ ਧਰਦੀ। ਇਹ ਕਿਹਨਾਂ ਦੀ ਆ? ਕਾਰੀ ਚਾਚੇ ਕੀ ਆ? ਉਹ ਮੱਘਰ ਸਿੰਘ ਕੱਢ ਰਿਹਾ ਧਾਰ। ਤੇ ਅੱਜ ਮੀਂਹ ਆ ਗਿਆ ਫੇਰ, ਬੱਦਲਵਾਈ ਹੁਣ ਵੀ ਫੁੱਲ ਹੋਈ ਪਈ ਆ। ਅੱਜ ਫੇਰ ਅਸੀਂ ਨੇ ਪ੍ਰੋਗਰਾਮ ਬਣਾ ਲਿਆ ਵੀ ਖੀਰ ਪੂੜੇ ਬਣਾ ਲਈਏ।
ਮੈਂ ਤਾਂ ਸਹਿਬ ਫੱਟੇ ਜੇ ਤੇ ਬਿਠਾਇਆ ਤਾ, ਫਿਰ ਮਰਜ਼ੀ ਤੇ ਹੋਈ ਨਾ ਉਧਰ ਨੂੰ ਟੇਢੀ ਕਰ ਲਏ।
ਇਹਦਾ ਕੋਈ ਪਤਾ ਨਹੀਂ ਇਹ ਕਿੱਧਰਲੀ ਸਾਈਡ ਟੇਢੀ ਹੋ ਜੇ।
ਹੋਰ ਮੈਂ ਤਾਂ ਕਹਿ ਕੇ ਮੈਂ ਤਾਈ ਮੈਂ ਉੱਪਰ ਬਹਿ ਜਾ, ਵਿੱਚ ਤਾਂ ਮਾੜੇ ਹੀ ਮੱਚਦੀ ਰਹਿ ਜੇ, ਉਹ ਕਹਿੰਦਾ ਉਹ ਪਹਿਲਾਂ ਰੁੜੂਗਾ ਥੱਲੇ।
ਅੱਜ ਦਾ ਉਹ ਸੰਭਲਣ ਵਾਲਾ ਵੀ ਨਹੀਂ ਹੈਗਾ।
ਤਾਂ ਹੀ ਕਹਿੰਦੀ ਆ ਵੀ ਸਾਹਿਬ ਇਹੀ ਜੀ ਆ, ਉਹ ਤਾਂ ਮਾੜੇ ਜਿਹੇ ਧੱਕੇ ਨਾਲ ਜਾਂਦਾ।
ਕਿਹਨਾਂ ਦੀ ਆ? ਕਾਰੀ ਚਾਚੇ ਕੀ ਆ?
ਹਾਂ,
ਬਸ ਫੇਰ ਤਾਂ ਦੋ ਡਿੰਗਤ ਹੀ ਆ। ਇੰਨੀ ਕੁ ਜਗ੍ਹਾ 'ਚ ਤਾਂ ਕਿੱਥੇ ਘੇਰਦਾ, ਪਰ ਪਤਾ ਨਹੀਂ ਹੈਗਾ।
ਨਾ ਉਹ ਉਧਰ ਇਧਰੋਂ ਥੱਲੇ ਨੂੰ ਤਾਰੀ ਨਾ, ਉਹ ਨੀਵੇਂ ਜਿਹੇ ਚ ਕਰ ਲਈ, ਉੱਥੇ ਤਾਂ ਆਪਣੀ ਕਹੀ ਜੀ ਤੋਂ ਉਧਰ ਨੂੰ ਕਰ ਲਈ, ਕਿਤੇ ਨਹੀਂ।
ਇਹ ਤਾਂ ਹੈਗਾ।
ਨਾ ਉੱਪਰ ਬਿਠਾਇਆ ਤਾਂ ਮੈਂ ਵਿਚਾਰਾ ਥੱਲੇ ਬੈਠਾ ਬੈਠਾ, ਉੱਥੇ ਬਹਿ ਜਾ ਤਾਂ।
ਚੱਲ ਕੋਈ ਨਾ, ਲੈ ਲੂਗਾ ਝੂਟੀ, ਕਰ ਲੂਗਾ ਉਹਦਾ ਜੀ ਪੂਰਾ। ਕੁਛ ਕਰਨਾ ਤਾਂ ਨਹੀਂ ਮੈਨੂੰ ਲੱਗਦਾ ਸੀ ਵੀ ਆਪਾਂ ਨੇ ਉਹਦਾ ਕੁਛ ਕਰਨਾ ਤੇ ਸਕੂਟਰੀ ਜੀ ਦਾ ਵੀ ਕੋਈ ਚੀਜ਼ ਚੱਕਣੀ ਧਰਨੀ ਜੀ।
ਅੱਜ ਤਾਂ ਢੋਲਾ ਦੇ ਕਹੀ ਆ ਰਿਹਾ ਇਹ ਤਾਂ
ਉਧਰਲੀ ਮਸ਼ੀਨ ਧਰ ਲਿਆਉਂਦੇ ਇੱਧਰ ਆ, ਉਧਰ ਕਢਾਇਆ।
ਹਾਂ ਤਾਂ ਚੰਗੀ ਭਲੀ ਚੱਲਦੀ ਤਾਂ ਹੈਗੀ ਆ, ਹਜੇ ਇਹਨੂੰ ਮੈਨੂੰ ਚੰਗੀ ਤਰ੍ਹਾਂ ਖੂੰਜੇ ਲਾ ਦੇਣ, ਉਹੀ ਫਿਰ ਕਹਿ ਦੇਣਗੇ ਵਿੱਕੀ ਤਾਂ ਹੀ ਕਹਿ ਦੂਗਾ ਵੀ ਇੱਕ ਮਸ਼ੀਨ ਤਾਂ ਇਹਨੇ ਲਾਤੀ ਖੂੰਜੇ, ਮੈਂ ਨਹੀਂ, ਮੈਂ ਚੰਗੀ ਤਰ੍ਹਾਂ ਬਿਨਾਂ ਲਾਏ ਥੋੜੀ ਕੰਮ ਕਰਦੀ।
ਕਹਿੰਦਾ
ਹੈ ਹੀ ਗਿਆ ਗੁਰਮੇਲ ਪੱਕਾ ਹੈ।
ਚੱਲ ਜਿਹੜੀ ਥੋੜੀ ਉਹ ਕਰਦੀ
ਜੇ ਨਾ ਹੁੰਦੀ ਤਾਂ ਮੈਂ ਕਹਿੰਦੀ ਮੈਂ ਨਹੀਂ ਫੜਦੀ। ਮੈਂ ਕਹਾਂ ਲੈ ਗੁਰਮੇਲ ਨਾ ਦੇ, ਕਹਿੰਦੇ ਲੈ ਫੜਾ।
ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਹੈਗੀ।
ਹਾਂ, ਜਮੀ ਵੀ ਨਹੀਂ ਹੁਣ ਤਾਂ।
ਇਹ ਤਾਂ ਪਿਛਲੇ 2 ਸਾਲਾਂ ਤੋਂ ਸਿੱਧਾ ਹੋ ਚੁੱਕਿਆ।
ਹਾਂ, ਆ ਮਾਂ ਦੇ ਪਤਾ ਚੱਕ ਜਿਵੇਂ ਕੋਈ ਕੁੱਤਾ ਕਰਨ ਚੱਕ ਕਰਦਾ ਗੁਰਮੇਲ, ਹਾਂ ਹਾਂ।
ਅਸਲੀ ਪਹਿਚਾਣ ਗੁਰਮੇਲ ਕੌਰ ਦੇ ਨਾਮ ਤੋਂ।
ਹਾਂ।
ਆ ਮੱਛਰਦਾਨੀ ਦੇ ਵਿੱਚ ਕੋਈ ਮੱਛਰ ਦਾ ਵਾਲੀ ਚੀਜ਼ ਉਹ ਕਰ ਦੋ ਜਿਹੜਾ ਮੱਛਰ ਜਾ ਉੱਡ ਜੇ ਇਹਦਾ ਸਾਰਾ।
ਕਿਵੇਂ?
ਨਹੀਂ ਤਾਂ ਰਾਮ ਸਾਰੀ ਮੱਛਰਦਾਨੀ ਮੱਛਰ ਨਾਲ ਭਰੀ ਪਈ ਆ। ਬਹੁਤ ਜ਼ਿਆਦਾ ਮੱਛਰ ਹੋ ਰਿਹਾ ਅੱਜ।
ਆ ਉਹ ਲਾ ਧੂੰਆਂ ਕਰ ਦਿੰਦਾ ਹੁਣ, ਧੂੰਆਂ ਕਰ ਦਿੰਦੇ ਹੁਣ।
ਹੈ?
ਕੁਰਤਾ ਪਜਾਮਾ ਤਾਂ ਬਣ ਗਿਆ ਪਰ ਪ੍ਰੈਸ ਰਹਿ ਗਈ।
ਅੱਛਾ, ਫਿਰ ਉਹ ਮਾਸੀ ਨੂੰ ਕਹਿ ਤਾਂ ਦਿੰਦਾ।
ਉਹਨਾਂ ਨੇ ਬੋਲਿਆ ਕੱਲ ਨੂੰ ਫੜਾ ਦੂੰਗੀ।
ਓਕੇ।
ਮੰਮਾ ਜੀ, ਕੁਰਤਾ ਪਜਾਮਾ ਤਾਂ ਬਣ ਗਿਆ ਪਰ ਪ੍ਰੈਸ ਰਹਿ ਗਈ। ਤੁਸੀਂ ਬੁਲਾਤੀ ਸੀ।
ਹਾਂ।
ਖੇਤ ਖੜੀ ਦੀ ਪੌੜੀ ਲਾ ਕੇ ਉਹ ਤੇ ਫਿਰ ਕੀ ਨਾ ਲੱਗ ਰਿਹਾ ਤੋੜਨ ਵੀ ਕੀ ਅਮਰੂਦ ਤੋੜਦਾ ਕਹਾਂਗੇ ਇਹ ਤਾਂ। ਕਿਸੇ ਦੀ ਨਹੀਂ ਹੈਗੀ ਐਡੀ ਜਿੱਡੀ ਆਪਣੀ ਜਰੀ ਹੈ।
ਚੱਕੀ ਵਿੱਕੀ ਟਾਂਡਾ।
ਚੱਕੀ ਬੜਿਆ ਟਾਂਡਾ ਚੱਕ।
ਦੇਖੋ ਜੀ, ਆਪਣੇ ਚਰੀ ਕਿੰਨੀ ਛੋਟੀ ਛੋਟੀ ਹੋਈ ਆ, ਹੋਈ ਹੀ ਨਹੀਂ ਹੈਗੀ ਚੱਜ ਨਾਲ।
ਚੱਜ ਨਾਲ ਹੋਈ ਹੋਈ ਨਹੀਂ। ਬਾਹਰ ਚ ਰੇੜਾ ਫਸ ਗਿਆ ਮੇਰਾ ਤੇ ਹਰ ਪ੍ਰੀਤ ਦਾ ਦਮ ਕੱਢਤਾ ਸਾਤੋਂ ਕਿੱਥੇ ਖਿੱਚਿਆ ਜਾਂਦਾ ਭਲਾ ਮੱਗਰ ਮਗਰੋਂ ਧੱਕੇ।
ਤੁਹਾਡੀ ਤਾਂ ਵੀਡੀਓ ਬਣਾਉਣ ਆਈ ਸੀ ਮੈਂ, ਉਦੋਂ ਰੋਟੀ ਲੱਗ ਰਹੀ ਸੀ।
ਹੋਰ ਉਹ ਰੋਟੀ ਲੱਗ ਰਹੀ ਸੀ, ਉਹ ਬੈੜਾ ਦਾ ਬਾਹਰ ਲਿਕੜ ਗਿਆ।
ਦੇਖੋ ਜੀ, ਟੀਨਾ ਵੀ ਟੱਪ ਗਿਆ, ਐਡਾ ਵੱਡਾ ਟਾਂਡਾ।
ਹਾਂ, ਉਹ ਆਪਣੇ
ਸਾਰੀ ਇਹ ਐਡੀ ਐਡੀ ਹੋਈ ਪਈ ਆ, ਇਕੱਲਾ ਇਹ ਨਹੀਂ।
ਬੈੜਾ ਤਾਂ ਬਾਹਰ ਟੱਪ ਗਿਆ, ਬਾਹਰ ਹੀ ਲਿਕੜ ਗਿਆ। ਅਸੀਂ ਦੋਨਾਂ ਨੇ ਖਿੱਚਿਆ ਫਿਰ।
ਹੋਰ
ਸਾਤੋਂ ਕਿਹੜਾ ਕਿੱਥੇ ਖਿੱਚਿਆ ਜਾਂਦਾ।
ਕਰ ਦੋ ਬਾਏ। ਹੈਲੋ।
ਆ ਭੁੱਲ ਗਈ, ਉਹ ਕੀ ਭੁੱਲ ਗਈ? ਜਿਹੜੇ ਰੋਜ਼ ਭੁੱਲਦੀ ਆ ਬੋਲੀ ਇਹ।
ਯਾਦ ਨਾਲ ਪਹਿਲਾਂ ਸਮਾਨ ਲਵੇ ਲਾ ਲਿਆ ਕਰੋ ਆਪਦਾ।
ਰੋਜ਼ ਭੁੱਲਦੀ ਆ ਰੋਜ਼।
ਗੁਰਸ਼ਾਨ ਹੋਰ
ਨਿਸ਼ਾਨ ਬਈ ਯਾਰ ਮੋਟੂ ਯਾ ਕ੍ਰਿਸ਼ਨਾ
ਕੌਣ
ਗੁਰਸ਼ਾਨ ਬੈਠਾ ਸੀ ਪਿੱਛੇ।
ਆ ਰਿਹਾ ਮੋਟੂ।
ਆ ਯਾਰ? ਦੇਖੋ ਜੀ, ਕੀ ਬਾਤ ਹੈ, ਕੜੀ ਤੇ ਕਿੰਨੀ ਲੰਬੀ ਆ।
ਲੈ ਹੁਣ ਮੈਂ ਲੈ ਕਰ ਹੁਣ
ਸਾਡੇ ਬਾਗੜੇ ਨੇ, ਇਹਦੇ ਬਾਗੜੇ ਬਹੁਤ ਨੇ ਮੇਰੇ ਬਾਗ।
ਜਿਹੜਾ ਸਮਾਨ ਨੂੰ ਕਿ ਬੱਚਿਆਂ ਨੂੰ ਨਹੀਂ ਕਰਨਾ ਹੋਣਾ।
ਹਾਂ, ਇਹਨੂੰ ਕਰ ਦੋ ਨਾਲ, ਪਹਿਲਾਂ ਇਹਨੂੰ ਕਰਦਿਆ ਕਰੋ ਬੱਚਿਆਂ ਨੂੰ ਤਾਂ ਸਮਾਨ ਬਾਅਦ ਚ ਕਰਿਆ ਕਰੋ।
ਤੈਨੂੰ ਇਹ ਕਰ ਦਿੰਦੇ ਆ ਜਵਾਕ।
ਏ ਏ ਏ ਏ ਕਰੀ ਦੱਬ ਕੇ ਵਰ ਲਿਆ।
ਮਾਂ ਕਿਤੇ ਮੀਟਿੰਗ ਕਹਿੰਦੇ ਨੇ।
ਬੌਲਿਆਂ ਦਾ ਟੱਬਰ ਇਕੱਠਾ ਹੋ ਰਿਹਾ ਸਾਰਾ, ਇੱਕ ਨਹੀਂ ਹੈਗਾ, ਸਾਰੀ ਬੌਲੇ ਇਕੱਠੇ ਹੋ ਰਹੇ ਨੇ, ਵੱਡੇ ਕੀ ਛੋਟੇ ਕੀ।
ਸਵਿਮਿੰਗ ਡਰੈਸ ਲੈ ਕੇ ਆਉਣੀ ਆ। ਹੁਣ।
ਤੁਸੀਂ ਤਾਂ ਇੱਕ ਨਾ ਇੱਕ ਖਰਚਾ ਮੂਹਰੇ ਰੱਖੀ ਕਰੋ।
ਕੀ ਲੈ ਕੇ ਆਉਣਾ ਹੈ?
ਕੀ
ਨੀਲੇ ਬੱਤਾ ਘਰੇ ਖੜ ਗਿਆ, ਪਹਿਲੇ ਰੋਣ ਲੱਗ ਗਈ ਤਾਂ ਫਿਰ ਲਿਆ ਮੈਂ ਕੋਈ ਨਾ।
ਕੀ ਲੈਣਾ ਪਤਾ? ਕੋਈ ਨਾ ਲਿਆਵਾਂਗੇ ਫਿਰ।
ਹਾਂ
ਹਾਂ, ਦਿਨ ਪੇ ਜਾਵਾਂਗੇ। ਆਹੋ, ਦੇਖ ਲਓ।
ਮੈਂ ਕਹਿਣੀ ਆ ਉੱਤਰੇ ਕਾਹਨੂੰ ਤੇ ਸਿੱਧਾ ਹੀ ਲੰਘ ਜਾਂਦੇ ਪਰ ਆਪੇ ਲੈ ਕੇ ਆ ਜਾਂਦੇ, ਉੱਥੇ
ਹੋਰ ਉੱਥੇ ਕਹਿੰਦੇ ਹੀ ਲੱਗੇ।
ਉਹ ਤਾਂ ਪੌੜੀਆਂ ਨੂੰ ਜਾਂਦੀ ਆ।
ਫੋਨ ਕਰ ਦਿੰਦੇ। ਅੱਜ ਕੱਲ ਤਾਂ ਗੂਗਲ ਪੇ ਹੋ ਜਾਂਦਾ।
ਤੈਨੂੰ ਲੈ ਤੋਂ ਫੜ ਕੇ ਲਿਆਵਾਂਗੇ ਜੋਗਰ ਪੈਂਟ।
ਤੁਹਾਡੇ ਨਾਲ
ਜਾਓ ਜਾਓ, ਇੱਕ ਦਿਨ ਖਾਲੀ ਨਾ ਰਹੇ ਸ਼ਹਿਰ, ਸ਼ਹਿਰ ਜਾਣ ਕੇ ਨਹੀਂ,
ਆ
ਸਪੋਰਟਸ ਸ਼ਾਪ ਤੋਂ ਲੈ ਕੇ ਆਉਂਦੇ ਹੁੰਦੇ ਆ।
ਇੱਕ ਤਾਂ ਵਗ ਗਿਆ।
ਸ਼ਹਿਰ ਜਾਣ ਕੇ ਇੱਕ ਤਾਂ ਵਗ ਗਿਆ। ਕੋਈ ਗੱਲ ਹੈ, ਕਿਤੇ ਦਾ ਘਰੇ ਖੜ ਜਾ ਕਰੋ।
ਸਪੋਰਟਸ।
ਇਹਨੂੰ ਕਿਹਾ ਦੀ ਮਾਂ ਤੂੰ ਵੀ ਵਗੇ ਜਾ, ਨਹੀਂ ਮਗਰ ਜਾਵੇਂਗਾ।
ਹਾਂ, ਹੋਰ ਇਹ ਤਾਂ ਘਰੇ ਖੜ ਜਾ, ਮਾਤਲ ਵਰਗਾ ਵਗ ਜੇ। ਖਰਚੇ ਕਰੀ ਜਾਂਦੇ ਹੋ, ਫਿਰ ਖਰਚੇ ਜ਼ਿਆਦਾ ਆ ਜਾਂਦੇ ਨੇ।
ਮੰਮਾ, ਕੱਲ ਮੈਮ ਨੇ ਕਿਹਾ ਵੀ ਕੱਲ ਨੂੰ ਅਸੀਂ ਬਹੁਤ ਕੁਝ ਕਰਾਂਗੇ, ਕੱਲ ਨੂੰ ਅਸੀਂ ਕੰਮ ਨਹੀਂ ਕਰਦੇ, ਸਾਨੂੰ ਜ਼ਿਆਦਾ ਭੁੱਖ ਲੱਗੂਗੀ ਤਾਂ ਸਾਨੂੰ ਪਤਾ ਕੀ ਕੁਛ ਲੈ ਕੇ ਜਾਣਾ।
ਹਾਂ
ਸੈਮ ਨੇ ਤਾਂ ਇੰਨਾ ਸਮਾਨ ਨਿਕਲਿਆ, ਮੈਂ ਤਾਂ ਬਸ ਕੈਂਡੀ, ਸੈਂਡਵਿਚ, ਬਸ ਲੈ, ਹੋਰ ਨਹੀਂ ਕੁਛ ਲਿਆ।
ਹਾਂ, ਅੱਛਾ, ਤੇ
ਲੇਜ ਤਾਂ ਤੇਰੇ ਮੂਹਰੇ ਨੇ, ਲੇਜ ਲੂਜ ਕੁਛ ਨਹੀਂ ਮਿਲਦੇ ਹੈਗੇ।
ਮੈਮ ਨੇ ਕਿਹਾ,
ਦਾਲ ਰੋਟੀ।
ਉਹ ਤਾਂ ਇਹਦੇ ਕੀ ਦੇਖ ਲਓ ਢਿੱਡ ਕਨੀ।
ਮੈਮ ਨੇ ਫਾਸਟ ਫੂਡ ਕਿਹਾ,
ਉਹ ਵੀ ਨਹੀਂ
ਆ ਦੇਖੋ ਮੈਡਮ ਜੀ,
ਡੈਡੀ ਤੇ ਨਹੀਂ ਕਿਹਾ ਹੋਇਆ।
ਫਿੰਡਰੇ ਹੋ ਗਿਆ, ਉਹ ਫਿੰਡਰੇ ਹੋ ਰਿਹਾ। ਉਰੇ ਪੁੱਤ,
ਆ ਦੇਖੋ ਮੈਡਮ ਜੀ ਕਿਵੇਂ ਕਰਦੀ ਆ ਇਹ।
ਡੈਡੀ ਤੇ ਫਾਸਟ ਫੂਡ ਨਹੀਂ ਕਿਹਾ।
ਕੋਈ ਨਾ,
ਕਿੱਥੇ ਨਹੀਂ ਜਾਏਗਾ? ਉਰੇ ਉਰੇ, ਕੋਈ ਨਾ, ਬਾਗ ਲੈ ਜਾ ਕੇ।
ਫਾਸਟ ਫੂਡ ਕਹਿੰਦੀ, ਡੈਡੀ ਕਹਿੰਦਾ ਕਿੱਥੇ ਨਹੀਂ।
ਚੱਲ ਕੋਈ ਨਾ, ਕਿੱਥੇ ਬਾਹਰੋਂ ਮੈਨੂੰ ਕੀ ਪਤਾ ਕੀ ਹੈ ਫਾਸਟ ਫੂਡ ਇਹਨਾਂ ਦਾ।
ਆ ਪੀਜ਼ਾ ਬਰਗਰ ਇਹਨਾਂ ਨੂੰ ਫਾਸਟ ਫੂਡ ਕਹਿ ਦਿੰਦੇ ਨੇ।
ਅੱਛਾ, ਫਾਸਟ ਫੂਡ ਫਿਰ ਤੂੰ ਸਿੱਧਾ ਕਹੇਗਾ ਪੀਜ਼ਾ ਕਹਦੇ
ਮੈਂ ਤਾਂ ਸੈਂਡਵਿਚ ਲੈ ਕੇ ਜਾਊਂਗਾ
ਕੋਈ ਨਾ, ਸੈਂਡਵਿਚ ਲੈ ਜੀ।
ਫਾਸਟ ਫੂਡ।
ਤੇ ਉਹ ਵੀ ਅੰਕਲ ਚਿਪਸ ਵੀ ਤੇ ਬਸ ਕੈਂਡੀ, ਹੋਰ ਨਹੀਂ ਕੁਛ ਲੈ ਕੇ ਜਾਂਦਾ।
ਕਿੱਥੋਂ ਮਿਲੂਗਾ ਇਹ? ਲੈ ਵੀ ਲੈ, ਲੈ ਵੀ ਫੇਰ ਹੱਥ ਵੜਦਾ ਪੁੱਤੇ,
ਇਹ ਹੱਥ ਵੱਢ ਦਿੰਦਾ ਹੁੰਦਾ, ਇਹ ਤੇ ਨਾ ਹੱਥ ਲਾ।
ਬਸ
ਕਾਂਡਾ ਦੇਖਾ ਇਹਦਾ।
ਬਸ
ਲੱਗ ਗਿਆ ਜ਼ੋਰ।
ਕਿੱਥੋਂ ਮਿਲੂਗਾ ਇਹ?
ਬਸ ਇੰਨਾ ਕੁ ਕੁਛ।
ਪਹਿਲਾਂ ਡੈਡੀ ਕੀ ਕਹਿ ਰਹੇ ਨੇ?
ਕਿੱਥੋਂ ਮਿਲੂਗਾ ਇਹ? ਮੈਂ ਦੱਸਣਾ ਪਹਿਲਾਂ ਬਸ ਮਾਫ ਦੇ ਡੱਬੇ ਤੋਂ ਮਿਲੂਗਾ ਇਹ।
ਦੁਕਾਨ ਤੋਂ। ਦਿਲਬੇ ਤੋਂ ਵੀ ਮਿਲੂਗਾ।
ਚੱਲ ਕੋਈ ਨਾ, ਉਹ ਲਿਆ ਦਾਂਗੇ ਦੁਕਾਨ ਤੋਂ।
ਓਹੋ, ਸਵਿਮਿੰਗ ਡਰੈਸ ਤਾਂ ਦਿਲਬੇ ਤੋਂ ਮਿਲੂਗੀ।
ਹਾਂ, ਉਰੋਂ ਨਹੀਂ ਮਿਲਦੀ ਹੈਗੀ ਇਹ।
ਬਾਪੂ ਆ ਸੂਟ ਲੈ ਜੀ ਪਾ ਕੇ,
ਬਾਪੂ ਵਾਲਾ ਲੈ ਆ, ਮੇਰੇ ਵਾਲੇ ਲੈ ਜੀ ਆ, ਭੇਜੇ ਆ ਨਾਲੇ ਮੇਰੇ ਵਾਲੇ, ਨਾਲੇ ਭੇਜੇ ਪਏ
ਨਹੀਂ
ਨਾਲੇ ਸਾਰੇ ਚ ਪਾਣੀ ਜਿਹਾ ਪੈ ਗਿਆ, ਜਦੋਂ ਆਪਦੇ ਆਪ ਬੁਲਬੁਲੇ ਵਾਂਗੂ ਤਿਰਦੀ ਜਾਵੇਂਗੀ।
ਨੇ। ਐ ਹੋਰ ਹੋਣਾ ਹਨਾ
ਨਹੀਂ ਮੰਮਾ,
ਹੋਰ
ਨਾ ਤੁਸੀਂ ਲੱਗੋ ਇਸ ਵੀ ਕੇ ਜਾ।
ਤੇ
ਹੈ।
ਨਾ ਇਹਨਾਂ ਨੂੰ ਵੀ ਐਵੇਂ ਮਹੀਨੇ ਚ ਇੱਕ ਵਾਰ।
ਅੱਛਾ, ਮਹੀਨੇ 'ਚ ਇੱਕ ਵਾਰੀ।
ਹਾਂ,
ਕਾ ਸੋਮਵਾਰ ਨੂੰ ਜਾਣਾ ਹੋਊਗਾ, ਕੱਲ ਨੂੰ ਵੀ ਕਿਹਾ।
ਕੱਲੂ ਸਾਡੀ ਸਵਿਮਿੰਗ ਹੈ।
ਲੈ ਫਿਰ ਕਿਹਾ ਸੋਮਵਾਰ ਨੂੰ, ਕੱਲ ਨੂੰ ਕਿ ਵਿਆਹ ਤਰਾਇਆ ਤੁਹਾਡਾ, ਕਹਿੰਦਾ ਸੋਮਵਾਰ ਨੂੰ ਰੱਖ ਦਿਓ। ਇੱਕ ਦਿਨ ਕੀ ਬੰਨੇ ਹੋਏ ਸੀਗੇ। ਹੋਰ ਹੁਣ ਨਹੀਂ ਵੀ ਇੱਕ ਦਿਨ ਵਰਦੀ ਆਉਂਦੀ।
ਪਹਿਲਾਂ ਦੱਸਣਾ ਚਾਹੀਦਾ ਵੀ ਭਾਈ ਵਾਰੀ ਵਾਰੀ ਇਹਨਾਂ ਦਾ ਨੰਬਰ ਆਊਗਾ।
ਇਹਦਾ ਤੁਰਤ ਪੈਦਾ ਤਲਵਾਰ ਤੇ ਮੁੱਕੀ ਮਾਰਦੇ ਨੇ।
ਪਹਿਲਾਂ ਚੈਲੂ ਹੋਰਾਂ ਦਾ ਆਇਆ ਸੀ, 15 ਕੁ ਦਿਨ ਹੋ ਗਏ।
ਹਾਂ,
ਐਂ ਦੱਸਣਾ ਦੀ ਵੀ ਛੋਟੇ ਬੱਚਿਆਂ ਦਾ ਵੀ ਆਊਗਾ ਨਾ।
ਉਹ ਆ ਦੇਖ ਜੀਤ ਨੇ ਉਹਦੇ ਹੱਥ ਨੇ ਦਿਨ ਛਪੇ ਲਿਆ ਜਾ ਕੇ ਵਰਦੀ ਉੱਥੋਂ ਕੁੜੀ ਦੀ। ਇੱਕ ਦਿਨ ਪਹਿਲਾਂ ਦੱਸ ਦੋ ਵੀ ਭਾਈ ਤੁਹਾਡੇ ਬੱਚੇ ਦਾ ਆਹ ਪ੍ਰੋਗਰਾਮ ਆ ਕੱਲ ਨੂੰ, ਵੀ ਕੱਪੜੇ ਤਿਆਰ ਰੱਖੋ, 2 ਦਿਨ ਪਹਿਲਾਂ ਦੱਸ ਦਿਓ।
ਹੋਰ ਰਾਤ ਹੋਰ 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 ਜੀ,
ਉਹਦਾ ਖੜੀ ਫੋਨ ਕਰ ਦਿੰਦੇ ਨੇ, ਮੈਸੇਜ ਕਰ ਦਿੰਦੇ ਨੇ।
ਇਹੀ ਜਿਹੜੇ ਸ਼ਹਿਰ 'ਚ ਨੇ, ਚੱਲ ਉਹਨਾਂ ਦਾ ਸਰ ਜਾਂਦਾ।
ਤੇ ਬਈ ਸ਼ਹਿਰ 'ਚ ਤਾਂ ਬੈਠੇ ਉਹ ਤਾਂ ਜਾਂ ਉਹ ਤਾਂ ਕਹਿਣ
14 ਅਗਸਤ ਨੂੰ, 14 ਅਗਸਤ ਨੂੰ, 14 ਅਗਸਤ ਨੂੰ ਉਹ ਕਰਨਾ।
ਕਿਆ?
ਉਰੋਂ ਆਪਣੇ ਕਿੱਥੇ ਸ਼ਹਿਰ ਲਵੇ 20 ਕਿਲੋਮੀਟਰ ਤੋਂ ਸ਼ਹਿਰ ਨਹੀਂ ਘੱਟੋ ਘੱਟ।
ਸਾਡਾ 15 ਅਗਸਤ ਨੂੰ ਹੁੰਦਾ ਜਿਹੜਾ ਇੰਡੀਪੈਂਡੈਂਸ ਡੇ ਬਣਾਉਣਾ।
ਹੋਰ
ਹਾਂ, ਪੀ ਲੈ ਚਾਹ, ਪੀ ਲੈ ਪੁੱਤ ਜਾ ਕੇ, ਗਰਮੀ ਉਰੇ ਪਾਣੀ ਪੀ ਲੈ,
ਮੈਮ ਨੇ ਕਿਹਾ ਵੀ ਆਪਦੇ 14 ਅਗਸਤ ਵਾਸਤੇ ਵੀ ਕੱਪੜੇ ਪ੍ਰਿਪੇਅਰ ਕਰ ਲਓ।
ਕੋਈ ਨਾ, ਚੱਲ ਇਹ ਪੰਜਵੀਂ ਕੁ ਤੱਕ ਹੀ ਚੱਲੂਗਾ ਪ੍ਰੋਗਰਾਮ।
ਪਾਣੀ ਪੀ ਲੈ, ਚੱਲ ਚੱਲ।
ਜਦੋਂ ਇਹ ਛੇਵੀਂ 'ਚ ਹੋ ਗਏ, ਉਦੋਂ ਜਾਨ ਸੁਖਾਲੀ ਹੋ ਜੂਗੀ।
ਹਾਂ ਹਾਂ, ਉਦੋਂ ਮਾੜਾ ਮੋਟਾ ਇਹਦਾ
ਉਦੋਂ ਬਸ ਉਦੋਂ ਬਾਅਦ ਨਹੀਂ ਕਰਾਉਂਦੇ ਇਹਨਾਂ ਨੂੰ।
ਪਰ ਜਿੰਦਾ ਕਰਵਾਉਣਗੇ।
ਇਹਦਾ ਨਾ ਸਿਰ ਵਢਾ ਦਿਓ ਤੁਸੀਂ ਕਦੇ ਇਹਦੇ ਨਾਲ ਬੰਨ ਕੇ।
ਹੋਰ ਇਹ ਤਾਂ ਬੈਂਦੀ ਇੱਥੇ ਹੀ ਖੜਦਾ ਇਹ।
ਇਹਦਾ ਲੀਟਿਆ ਵੀ ਹੇਠਾਂ ਪਿਆ ਹੁੰਦਾ ਇਹਦੇ ਤਵੀਆਂ ਦੇ।
ਮੰਮਾ, ਮੈਂ ਸਵਿਮ
ਵੀ ਕੀ ਪਾਣੀ ਪੂਣੀ ਕਰਿਆ ਕਿਵੇਂ ਖੇਤਾ?
ਆਪਣੇ ਜਾਂਦਾ ਨਹੀਂ।
ਕਬੀਲਦਾਰ ਨੂੰ ਪੁੱਛੋ।
ਹਾਂ।
ਚਲੋ ਬੱਚੇ, ਡਰੈਸ ਚੇਂਜ ਕਰੋ। ਦੇਖ ਲਿਆ ਜੀ, ਆ ਅਨੁਸਾਰ ਕਿੰਨਾ ਰੌਲਾ ਪਾਉਂਦੇ ਨੇ, ਇਹ ਗਾਹ ਪਾ ਦਿੰਦੇ ਨੇ, ਨੇਰੀਆਂ ਲਿਆ ਦਿੰਦੇ ਨੇ। ਸਾਹਿਬ ਦੇ ਚੁੱਪ ਕਰਕੇ ਅੰਦਰ ਵਗ ਗਿਆ ਤੈਨੇ ਰੋਣ ਤੇ ਜ਼ੋਰ।
ਮੇਰੇ ਸਾਰੇ ਫਰੈਂਡਸ ਪਾ ਕੇ ਆਉਂਗੀ ਇਹ ਡਰੈਸ। ਮੈਂ ਕੁਛ ਨਹੀਂ। ਆ ਵੇਖੋ, ਇੰਨਾ ਕੁਛ ਲੈ ਕੇ ਜਾਣਾ ਬਸ।
ਕੋਈ ਨਾ ਲੈ ਜਾਓ ਫਿਰ, ਐ ਜ਼ੋਰ ਦੀ ਰਿੰਗਣ ਦੀ ਕੀ ਲੋੜ ਹੁੰਦੀ ਆ? ਪਹਿਲਾਂ ਲੈ ਕੇ ਨਹੀਂ ਆਂਦੇ?
ਬਸ ਇੰਨਾ ਕੁ ਸਮਾਨ ਹੀ ਲੈ ਕੇ ਜਾਣਾ।
ਪਹਿਲਾਂ ਲੈ ਕੇ ਨਹੀਂ ਆਂਦੇ ਹੁੰਦੇ?
ਇੰਨਾ ਕੀ ਲੈ ਕੇ ਜਾਣਾ ਬਸ। ਆ ਹਨ।
ਆ ਗਈ ਇਹਦੇ ਨੰਬਰਾਂ ਦੀ ਲਿਸਟ। ਇਹਦੇ ਇੰਗਲਿਸ਼ ਚੋਂ ਘੱਟ ਆਏ ਨੇ ਕਿਉਂਕਿ ਅਸੀਂ ਉਦੋਂ ਅੰਮ੍ਰਿਤਸਰ ਵਗ ਗਏ ਤੇ
ਮੈਥ ਚ, ਇੰਗਲਿਸ਼ ਚ ਨਹੀਂ, ਕੰਪਿਊਟਰ ਚ।
ਸਾਰਿਆਂ ਚੋਂ ਬਟਾ ਲੈ ਆਪੇ ਬਣਾ ਲਈ ਹੈ।
ਹਾਂ, ਮੈਮ ਬੋਲੀ ਜਾ ਰਹੀ ਸੀ, ਮੈਂ ਲਿਖ ਰਹੀ ਸੀ। ਮੈਮ ਨੇ ਕਿਹਾ ਸੀ ਵੀ ਸਵਿਮਿੰਗ ਡਰੈਸ
ਅੱਛਾ, ਟੌਪ, ਸ਼ਰਟ, ਨਿੱਕਰ
ਪਰ ਮੈਂ ਤਾਂ ਸਵਿਮਿੰਗ ਡਰੈਸ ਪਾਉਂਗੀ। ਮੈਮ ਨੇ ਕਿਹਾ ਸੀ ਵੀ ਜੇ ਤੁਸੀਂ ਆਸਮਾਨ ਪਾ ਕੇ ਆਉਂਗੇ ਤਾਂ ਸਾਡੇ ਤੋਂ ਸਵਿਮਿੰਗ ਹੋਣੀ ਨਹੀਂ, ਜੇ ਤੁਸੀਂ ਸਵਿਮਿੰਗ ਕਾਸਟਿਊਮ ਪਾ ਕੇ ਆਉਂਗੇ ਤਾਂ ਤੁਹਾਡੇ ਤੋਂ ਸਵਿਮਿੰਗ ਹੋ ਜੂਗੀ। ਇਸ ਲਈ ਮੈਂ ਸਵਿਮਿੰਗ ਕਾਸਟਿਊਮ ਹੀ ਪਾਉਂਗੀ।
ਦੇਖ ਲਓ।
ਅਰੇ ਮੰਮਾ, ਪਲੀਜ਼। ਉਹ ਵੀ ਕਦੇ ਕੰਮ ਆ ਜਾਂਦੀ ਹੁੰਦੀ ਆ।
ਚਲੋ ਕੋਈ ਨਹੀਂ। ਚਲੋ ਜੀ, ਹੁਣ ਇਹਨਾਂ ਦੀ ਡਰੈਸ ਚੇਂਜ ਕਰ ਦਈਏ, ਚਾਹ ਪਾਣੀ ਪਿਲਾ ਦਈਏ ਹਨਾ, ਫਿਰ ਦੇਖਦੇ ਹਾਂ ਕੀ ਮਾਹੌਲ ਬਣਦਾ।
ਫਿਰ ਦਿਲ ਜਾਵਾਂਗੇ। ਮੈਂ ਨਹੀਂ, ਮੈਮ ਨੇ ਐ ਨਹੀਂ ਕਿਹਾ। ਮੈਮ ਨੇ ਵੀ ਆਖਿਆ, ਮੈਮ ਨੇ ਐਵੇਂ ਕਿਹਾ ਵੀ ਜੇ ਕਿਸੇ ਨੂੰ ਛੁੱਟੀ ਰਾਤੀ ਫਿਰ ਦੇਖ ਲਓ, ਕੰਪਲਸਰੀ ਆ।
ਕਿੱਦੇ ਕੱਲ ਨੂੰ?
ਹਾਂ, ਜੇ ਕਿਸੇ ਨੂੰ ਛੁੱਟੀ ਮਾਰੀ ਫਿਰ ਦੇਖ ਲਓ।
ਆ ਜਾਓ ਆ ਬਾਗੇ ਚ ਬਾਗੇ।
ਨਹੀਂ ਜਾਣਾ ਸਕੂਲ ਜਾਣਾ ਬਸ।
ਚਲੋ ਜੀ, ਫਿਰ ਮਿਲਦੇ ਹਾਂ।
ਹਾਂਜੀ, ਹੁਣ ਵਾਰੀ ਆ ਕਮੈਂਟਾਂ ਦੀ ਜੀ। ਜਿਹੜੇ ਆਪਾਂ ਨੂੰ ਕਮੈਂਟ ਆਏ ਨੇ ਹਨਾ, ਆਪਾਂ ਉਹਨਾਂ ਦੇ ਨਾਮ ਬੋਲਣ ਲੱਗੇ ਹਾਂ। ਤੇ ਪਹਿਲਾ ਨਾਮ ਹੈਗਾ ਸੋਨੀ ਸਿੰਘ, ਦਲਜੀਤ ਬੂਟਰ, ਪਰਨੀਤ ਕੌਰ ਤੇ ਅਮਰਜੀਤ ਕੌਰ, ਸਵਨੂਰ ਸਰੋਹ, ਨਵਜੋਤ ਵੱਲ ਕੈਨੇਡਾ ਤੋਂ, ਮੁਹੰਮਦ ਅਫਜ਼ਲ, ਮੁਹੰਮਦ ਕਾਲੋ ਜੱਟ ਪਾਕਿਸਤਾਨ ਤੋਂ ਜੀ, ਵਿਪਨ ਕੁਮਾਰ, ਬਬਲੀ ਹੰਗਾ, ਜਸਪਾਲ ਕੌਰ, ਹਰਭਜਨ ਕੌਰ ਪੰਚਕੂਲੇ ਤੋਂ, ਜਸਵੀਰ ਸਿੰਘ, ਰਾਜਵਿੰਦਰ ਕੌਰ ਯੂਕੇ ਤੋਂ, ਹਰਪ੍ਰੀਤ ਕੌਰ, ਕੁਲਵੰਤ ਸਿੰਘ ਮਹਿਤਾਬ, ਹਰਮਨ ਸੋਹੀ ਤੇ ਅਮਰਜੀਤ ਕੌਰ, ਅਮਰ ਸਿੰਘ ਪਟਿਆਲੇ ਤੋਂ ਜੀ, ਅਮਨ ਧੀਮਾਨ, ਬਲਦੇਵ ਸਿੰਘ, ਗੁਰਜੰਟ ਸਿੰਘ। ਇਹ ਕਹਿੰਦੇ ਵੀ ਤੁਹਾਡੀ ਮੰਮੀ ਕਿੱਥੋਂ ਦੇ ਨੇ? ਸਾਡੇ ਮੰਮੀ ਜੀ ਸਮਾਣੇ ਕੋਲ ਸ਼ਾਹਪੁਰ ਪਿੰਡ ਆ, ਉੱਥੋਂ ਦੇ ਨੇ, ਜਿਹੜਾ ਮਵੀ ਸ਼ਾਹਪੁਰ ਵੱਜਦਾ, ਮੰਮੀ ਉੱਥੋਂ ਦੇ ਨੇ। ਤੇ ਮਲ ਸਿੰਘ ਮਾਨ ਕੈਨੇਡਾ ਤੋਂ, ਬਲਦੇਵ ਸਿੰਘ, ਬਲਵੰਤ ਸਿੰਘ ਸੇਖੋਂ, ਨਵਨੀਤ ਕੌਰ, ਹਰਦੇਵ ਸਿੰਘ ਦਿੜਬਾ ਫੈਮਿਲੀ ਵਲੌਗਸ, ਗਗਨ ਢੀਂਡਸਾ, ਹਰਪਾਲ ਰੰਧਾਵਾ, ਮਨਿੰਦਰ ਕੌਰ, ਕੁਲਦੀਪ ਸਿੰਘ, ਸੁਨੀਤਾ ਗੋਇਲ, ਅਮਨਦੀਪ ਸਿੰਘ ਅਤੇ ਅਮਨ ਧੀਮਾਨ, ਜੈਸਮੀਨ ਚਹਿਲ, ਰੁਪਿੰਦਰ ਕੌਰ, ਤੂਰ ਕੈਫੇ। ਇਹ ਸਾਰੇ ਕਮੈਂਟ ਸੀ ਜੀ ਜਿਹੜੇ ਆਪਾਂ ਨੂੰ ਵੀਡੀਓ ਵਿੱਚ ਆਏ। ਕਈ ਵਾਰ ਟਾਈਮ ਨਹੀਂ ਲੱਗਦਾ ਹੈਗਾ ਹੈ ਨਾ, ਮੈਂ ਵੀ ਚਲੋ ਚਾਰ ਪੰਜ ਵੀਡੀਓ ਦੇ ਕਮੈਂਟ ਇਕੱਠੇ ਹੋ ਜਾਂਦੇ ਨੇ, ਫਿਰ ਇਕੱਠੇ ਸਾਰੇ ਬੋਲੇ ਜਾਂਦੇ ਨੇ ਹੈ ਨਾ। ਰੋਜ਼ ਰੋਜ਼ ਟਾਈਮ ਨਹੀਂ ਲੱਗਦਾ ਹੈਗਾ ਕਈ ਵਾਰ ਕਮੈਂਟ ਬੋਲਣ ਦਾ। ਅਤੇ ਜਸਨੀਤ ਹੋਰਾਂ ਦੀ ਡਰੈਸ, ਜਸਨੀਤ ਨੇ ਜਿੱਦ ਕਰਕੇ ਡਰੈਸ ਆਪਦੀ ਮੰਗਵਾ ਲਈ ਆ ਰਾਤ। ਮੱਘਰ ਗਿਆ ਹੋਇਆ ਸੀਗਾ ਦਿੜਬੇ, ਫਿਰ ਉਹ ਲੈ ਕੇ ਆਇਆ ਜਾ ਕੇ ਸ਼ਾਮ ਨੂੰ। ਫਿਰ ਮੇਰੇ ਤੋਂ ਦਿਖਾਈ ਨਹੀਂ ਗਈ ਕਿਉਂਕਿ ਕੰਮਾਂ ਧੰਦਿਆਂ ਦਾ ਟਾਈਮ ਤੀ ਹੈ ਨਾ, ਅਤੇ ਮੇਰੇ ਤੋਂ ਬਲੌਗ ਨਹੀਂ ਬਣਿਆ ਹੈਗਾ। ਜਿੱਦ ਕਰਕੇ ਉਹ ਆਪਦੀ ਹਰ ਇੱਕ ਚੀਜ਼ ਮੰਗਵਾਏ ਲੈਂਦੇ ਨੇ ਹੈ ਨਾ। ਚਲੋ ਬੱਚਿਆਂ ਵਾਸਤੇ ਹੀ ਕਰਦੇ ਆ ਸਾਰਾ ਕੁਛ, ਅਤੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ ਲੱਗਦਾ, ਅਤੇ ਫਿਰ ਉਹਨਾਂ ਨੂੰ ਲੈ ਕੇ ਹੀ ਦੇਣੀ ਪੈਂਦੀ ਆ ਹੈ ਨਾ। ਕੁਛ ਉਹਨਾਂ ਨੂੰ ਬਾਹਲਾ ਜ਼ਿਆਦਾ ਸੀ ਵੀ ਅਸੀਂ ਸਵੀਮਿੰਗ ਦੇ ਵਿੱਚ ਲੱਗੀਏ, ਅਸੀਂ ਨੇ ਲਾਏ ਨਹੀਂ ਹੈਗੇ ਵੀ ਚਲੋ ਛੋਟੇ ਨੇ ਹਾਲੇ ਹੈ ਨਾ, ਕਈ ਵਾਰ ਵੀ ਡਰ ਲੱਗਦਾ, ਕੁਛ ਬਿਮਾਰ ਜਿਹਾ ਰਹਿੰਦਾ ਸਾਹਿਬ, ਤਾਂ ਕਰਕੇ ਨਹੀਂ ਅਸੀਂ ਲਾਏ ਵੀ ਚਲੋ ਗਾਹਾਂ ਨੂੰ ਥੋੜ੍ਹੇ ਜਿਹੇ ਸਿਆਣੇ ਹੋ ਜਾਣਗੇ ਵੀ ਫੇਰ ਲਾ ਦਾਂਗੇ, ਕਿਉਂਕਿ ਸਕੂਲ ਦੇ ਵਿੱਚ ਸਵੀਮਿੰਗ ਸਿਖਾਉਂਦੇ ਨੇ ਹੁਣ। ਇਹ ਜਿੱਦ ਕਰ, ਪਰ ਉਹ ਐਂ ਵੀ ਸਾਨੂੰ ਫਿਰ ਡੇਲੀ ਛੱਡ ਕੇ ਆਉਣੇ ਪਿਆ ਕਰਨਗੇ, ਲੈ ਕੇ ਆਉਣੇ ਪਿਆ ਕਰਨਗੇ, ਕਾਫੀ ਦੂਰ ਪੈ ਜਾਂਦਾ ਸਕੂਲ। ਫਿਰ ਅਸੀਂ ਨੇ ਥੋੜ੍ਹਾ ਜਿਹਾ ਤਾਂ ਵੀ ਰਿਸਕ ਨਹੀਂ ਲਿਆ ਹੈਗਾ ਵੀ ਚਲੋ ਫੇਰ ਲਾ ਦਾਂਗੇ ਕਦੇ ਵੀ, ਹਾਲੇ ਪੜ੍ਹ ਲਓ ਤੁਸੀਂ। ਫਿਰ ਹੁਣ ਉਹਨਾਂ ਨੂੰ ਕਹਿੰਦੇ ਨੇ ਵੀ ਮਹੀਨੇ 'ਚ ਇੱਕ ਵਾਰ ਵੀ ਤੁਹਾਨੂੰ ਕਲਾਸ ਲੱਗਿਆ ਕਰੂਗੀ ਹੈ ਨਾ, ਇੱਕ ਪੀਰੀਅਡ ਲਾ ਦਿਆ ਕਰਨਗੇ ਉਹ, ਤਾਂ ਕਰਕੇ ਚਲੋ ਉਹਨਾਂ ਦਾ ਮਨ ਪਰਚਾਵਾ ਹੋ ਜਾਊਗਾ। ਅਤੇ ਚਲੋ ਜੀ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਹੈ ਨਾ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।